ਪਰਤੀ ਪਾਸ ਦਾ ਕਾਨਫਰੰਸ ਹੋ ਰਿਹਾ ਕਰੇ ਸ਼ੁਰੂ ਅੱਜ ਜਲਦੀ ਹੋ ਗਈ ਬਹੁਤ ਬਹੁਤ ਧੰਨਵਾਦ ਜੀ ਸਾਰੇ মিডিਆ ਦਾ ਜਿਹੜਾ ਤੁਸੀਂ ਹਮੇਸ਼ਾ ਹੀ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚਦੇ ਹੋ ਅੱਜ ਦਾ ਮੁੱਦਾ ਜਿਹੜਾ ਹੈ ਬਹੁਤ ਹੀ ਅਹਿਮ ਕਿਉਂਕਿ ਪਿਛਲੇ ਤਕਰੀਬਨ ਜੇ ਦੇਖਿਆ ਜਾਵੇ ਤਾਂ 5 ਤੋਂ 7 ਸਾਲਾਂ ਦੇ ਵਕਫੇ ਦੇ ਦੌਰਾਨ ਜਿਹੜਾ ਉਹ ਸੰਗਰੂਰ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਕਿਉਂਕਿ ਅਸੀਂ ਸੰਗਰੂਰ ਦੇ ਵਿੱਚ ਬੈਠੇ ਆ ਤਾਂ ਸਭ ਤੋਂ ਪਹਿਲਾਂ ਸੰਗਰੂਰ ਦੀ ਗੱਲ ਕਰਾਂਗੇ ਕਿ ਮੈਡੀਕਲ ਕਾਲਜ ਜਿਹੜਾ ਹੈ ਇੱਥੇ ਮੈਡੀਕਲ ਕਾਲਜ ਦੇ ਨਾਂ ਤੇ ਬੜੀ ਵੱਡੀ ਸਿਆਸਤ ਇੱਕ ਚੱਲ ਰਹੀ ਹੈ ਤੇ ਨਾਲ-ਨਾਲ ਜਿਹੜਾ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਵੀ ਕੀਤਾ ਜਾਂਦਾ ਇਹ ਮੈਡੀਕਲ ਕਾਲਜ ਜਿਹੜਾ ਪਹਿਲਾਂ ਸਿੰਘਲਾ ਸਾਹਿਬ ਦੇ ਟਾਈਮ ਤੇ ਕਾਬਦਾਂ ਵਿਖੇ ਉਹਦਾ ਨੀ ਪੱਥਰ ਰੱਖਿਆ ਗਿਆ ਪਰ ਉਹ ਪੂਰਨ ਨਹੀਂ ਚੜਿਆ ਫਿਰ ਉਸ ਤੋਂ ਬਾਅਦ ਸਾਡੇ ਮਾਨਯੋਗ ਬਹੁਤ ਹੀ ਉਦਮੀ ਕਹਿ ਸਕਦੇ ਆ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਮਾਨਯੋਗ ਭਵੰਤਮਾਨ ਜੀ ਨੇ ਜਿਹੜਾ ਮਸਤੂਣਾ ਸਾਹਿਬ ਵਿਖੇ ਇਹਦਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਤੇ ਉਸ ਤੋਂ ਬਾਅਦ ਉੱਥੇ ਵੀ ਰੱਖਿਆ ਉਸ ਜਗ੍ਹਾ ਤੇ ਜਿੱਥੇ ਜਿਹੜੀ ਜ਼ਮੀਨ ਦਾ ਕੋਈ ਵਿਵਾਦ ਚੱਲਦਾ ਸੀ ਪਿਛਲੇ 40 ਸਾਲਾਂ ਤੋਂ ਤੇ ਪੰਜਾਬ ਦੇ ਵਿੱਚ ਉਹਨਾਂ ਨੇ 16 ਮੈਡੀਕਲ ਕਾਲਜ ਅਨਾਉਂਸ ਕੀਤੇ ਸੀ ਤੇ 16 ਦੇ ਵਿੱਚੋਂ ਅੱਜ ਤੱਕ ਇੱਕ ਵੀ ਮੈਡੀਕਲ ਕਾਲਜ ਦੀ ਕਿਸੇ ਦੀ ਕੋਈ ਕੰਧ ਨਹੀਂ ਖਿੱਚੀ ਗਈ ਇਹ ਗੱਲ ਤੁਸੀਂ ਵੀ ਜਾਣਦੇ ਹੋ ਸਾਰਾ ਪੰਜਾਬ ਜਾਣਦਾ ਹੈ ਪਰੰਤੂ ਚਰਚਾ ਜਿਹੜੀ ਹੈ ਉਹ ਕੱਲੇ ਸੰਗਰੂਰ ਮਸਤੋਣਾ ਸਭ ਮੈਡੀਕਲ ਕਾਲਜ ਦੀ ਹੁੰਦੀ ਹੈ ਤੇ ਚਰਚਾ ਦੇ ਵਿੱਚ ਕਈ ਧਰਨੇ ਮੁਜਾਰੇ ਵੀ ਹੋ ਰਹੇ ਨੇ ਤੇ ਜਦੋਂ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ ਉਦੋਂ ਉਦੋਂ ਉਹ ਇਲੈਕਸ਼ਨ ਦੇ ਵਿੱਚ ਉਹ ਫਿਰ ਮੁੱਦਾ ਭਖਦਾ ਜਾਂਦਾ ਹੈ ਤਾਂ ਉਹ ਜਿਹੜੀ ਲੇਟੈਸਟ ਜਿਹੜੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 1 ਸਾਲ ਦੇ ਵਿੱਚ ਅਸੀਂ ਮੈਡੀਕਲ ਕਾਲਜ ਬਣਾ ਕੇ ਤਿਆਰ ਕਰ ਦਾਂਗੇ ਤਾਂ ਹੁਣ ਇੱਕ ਚੀਜ਼ ਦੇਖੋ ਇੱਕ ਸਾਲ ਤਾਂ ਛੱਡੋ ਤਿੰਨ ਤੀਜਾ ਸਾਲ ਪੂਰਾ ਹੋਣ ਨੂੰ ਆ ਗਿਆ ਹੈ ਪਰ ਨਾਲ-ਨਾਲ ਮਸਤੂਆਣਾ ਸਾਹਿਬ ਦਾ ਨਾ ਤਾਂ ਮਸਲਾ ਹੱਲ ਕੀਤਾ ਜਦ ਕੇ ਸ਼੍ਰੋਮਣੀ ਕਾਲੀਦਲ ਅਸੀਂ ਜਿੱਨੇ ਬੈਠੇ ਆਂ ਅੱਜ ਵੀ ਅਸੀਂ ਕਹਿਣਾ ਹੈ ਕਿ ਮੈਡੀਕਲ ਕਾਲਜ ਤੇ ਹਸਪੀਟਲ ਜਿਹੜਾ ਹੈ ਉਹ ਮਸਤੂਆਣਾ ਸਾਹਿਬ ਬਣਨਾ ਚਾਹੀਦਾ ਹੈ ਉਥੇ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਨਹੀਂ ਤਾਂ ਉਥੇ ਸਰਕਾਰ ਦੀ ਵੀ ਜਗ੍ਹਾ ਪਈ ਹੈ ਤਾਂ ਉਥੇ ਉਹ ਬਣਾ ਸਕਦੇ ਨੇ ਪਰ ਹੁਣ ਜਿਵੇਂ ਲੇਟੈਸਟ ਤੁਹਾਡੀਆਂ ਖਬਰਾਂ ਤੋਂ ਵੀ ਪਤਾ ਲੱਗਿਆ ਸਾਡੇ ਪੱਤਰਕਾਰ ਸਾਹਿਬਾਨ ਵੀਰਾਂ ਦੀ ਖਬਰਾਂ ਤੋਂ ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਪੋਜ਼ਲ ਗਈ ਹੈ ਜਿਹੜੀ ਕਿ ਜਿੱਤੇ ਡੀਸੀ ਸਾਹਿਬ ਨੇ ਕਿਹਾ ਕਿ ਤਕਰੀਬਨ ਫਾਈਨਲ ਹੈ ਇਹ ਤੇ ਉਹ ਪ੍ਰਪੋਜ਼ਲ ਜਿਹੜੀ ਹੈ ਮੈਡੀਕਲ ਕਾਲਜ ਨੂੰ ਖੇੜੀ ਵਿਖੇ ਬਣਾਇਆ ਜਾ ਰਿਹਾ ਜਿਹੜਾ ਸੰਗਰੂਰ ਤੋਂ ਤਕਰੀਬਨ 8 ਤੋਂ 9 ਕਿਲੋਮੀਟਰ 8 ਕਿਲੋਮੀਟਰ ਦੇ ਕਰੀਬ ਡਿਸਟੈਂਸ ਪੈਂਦਾ ਹੈ ਜੇ ਆਪਾਂ ਸੰਗਰੂਰ ਦੇ ਮਿਡਲ ਤੋਂ ਲਈਏ ਤਾਂ ਖੇੜੀ ਵਿਖੇ ਹੁਣ ਮੈਡੀਕਲ ਕਾਲਜ ਦਾ ਨਵੇਂ ਦਾ ਨੀਂਹ ਪੱਥਰ ਰੱਖਿਆ ਜਾਊਗਾ ਤੇ ਉਹ ਬਾਗਬਾਨੀ ਵਿਭਾਗ ਦੀ ਜਿਹੜੀ ਜਗ੍ਹਾ ਪਹਿਲੀ ਗੱਲ ਤਾਂ ਜਿਹੜੇ ਪੰਜਾਬ ਦੇ ਵਿੱਚ এনवायरमेंट ਦੀ ਗੱਲ ਕਰਦੇ ਸੀ ਸਭ ਤੋਂ ਪਹਿਲਾਂ ਤਾਂ ਉਹਨੇ ਬਾਗਬਾਨੀ ਵਾਲੀ ਜਗ੍ਹਾ ਲਈ ਦੂਜਾ ਹੁਣ ਇੱਕ ਤੀਜਾ ਨਵਾਂ ਨਹੀਂ ਪੱਥਰ ਜਿਹੜਾ ਤੀਜਾ ਨਹੀਂ ਪੱਥਰ ਮੈਡੀਕਲ ਕਾਲਜ ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਤੀਜਾ ਨਹੀਂ ਪੱਥਰ ਰੱਖਿਆ ਜਾ ਰਿਹਾ ਤੇ ਮੈਂ ਇੱਥੇ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਿਹੜਾ ਅੱਜ ਦੇ ਟਾਈਮ ਦਾ ਖੜਾ ਹੋ ਰਿਹਾ ਹੈ ਮੈਡੀਕਲ ਕਾਲਜ ਦਾ ਤੁਸੀਂ ਬਣਾਓ ਅਸੀਂ ਜੀ ਆਇਆਂ ਸਾਡੇ ਵੱਲੋਂ ਉਸ ਗੱਲ ਦਾ ਸੀ ਧੰਨਵਾਦ ਵੀ ਕਰਾਂਗੇ ਤੇ ਸਰਕਾਰ ਦਾ ਤੈਨਾਂ ਨੂੰ ਸ਼ੁਕਰਗੁਜ਼ਾਰ ਹੋਵਾਂਗੇ ਕਿ ਮੈਡੀਕਲ ਕਾਲਜ ਇਹ ਸਰਕਾਰ ਪਸੰਦ ਰੂਪ ਦੇ ਵਿੱਚ ਬਣਾ ਦੇ ਪਰੰਤੂ ਬਣਾਉਣ ਵਾਲਾ ਮੈਡੀਕਲ ਕਾਲਜ ਪਤਾ ਨਹੀਂ ਕਿਹੜੇ ਬੰਦੇ ਇਹਨਾਂ ਨੂੰ ਸਲਾਹ ਦਿੰਦੇ ਨੇ ਜਾਂ ਮੁੱਖ ਮੰਤਰੀ ਸਾਹਿਬ ਇਹਨੇ ਜਿਆਦਾ ਸਿਆਣੇ ਤੇ ਪੜ੍ਹੇ ਲਿਖੇ ਨੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਡੀਕਲ ਕਾਲਜ ਤਾਂ ਕਹਿੰਦੇ ਜੀ ਖੇੜੀ ਵਿਖੇ ਬਣੂਗਾ ਪਰ ਉਹਦੇ ਤਾਂ ਹਸਪੀਟਲ ਆ ਮੈਡੀਕਲ ਕਾਲਜ ਦਾ ਉਹ ਮਸਤੌਣਾ ਸਾਹਿਬ ਵਿਖੇ ਤੁਸੀਂ ਮੈਡੀਕਲ ਕਾਲਜ ਤੇ ਹਸਪੀਟਲ ਮਸਤੌਣਾ ਸਾਹਿਬ ਵਿਖੇ ਕਿਉਂ ਨਹੀਂ ਬਣਾਉਂਦੇ ਇਹ ਇੱਕ ਜਗ੍ਹਾ ਹੀ ਮੈਡੀਕਲ ਕਾਲਜ ਤੇ ਹਸਪਤਲ ਕਿਉਂ ਨਹੀਂ ਬਣਾਉਂਦੇ ਅੱਜ ਪੰਜਾਬ ਦੇ ਵਿੱਚ ਤੁਸੀਂ ਪਟਿਆਲਾ ਤੁਸੀਂ ਸ਼੍ਰੀ ਅਮਰitsar ਸਾਹਿਬ ਫਰੀਦਕੋਟ ਜਲੰਧਰ ਮੁਹਾਲੀ ਲੁਧਿਆਣਾ ਜਿੱਥੇ-ਜਿੱਥੇ ਮੈਡੀਕਲ ਕਾਲਜ ਨੇ ਮੈਡੀਕਲ ਕਾਲਜ ਤੇ ਹਸਪਤਲ ਇਕੱਠੇ ਨੇ ਸ਼ਾਇਦ ਮੈਨੂੰ ਦਾ ਮੁੱਖ ਮੰਤਰੀ ਸਾਹਿਬ ਤਾਂ ਜਾਂ ਜਿਹੜੇ ਅਫਸਰ ਸਹਿਬਾਨ ਇਸ ਚੀਜ਼ ਤੇ ਵਰਕਿੰਗ ਕਰ ਰਹੇ ਨੇ ਮੇਰੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਮੈਡੀਕਲ ਦਾ ਕਰਕਲਮ ਜ਼ਰੂਰ ਪੜ੍ਹਾਇਆ ਕਰੋ ਸੈਕੰਡ ਇਅਰ ਤੋਂ ਲੈ ਕੇ 3rd ਇਅਰ 4th ਇਅਰ ਰੈਜ਼ੀਡੈਂਟ ਜਾਂ ਜਿੰਨੇ ਵੀ ਐਮਡੀ ਐਮਐਸ ਕਰਨ ਵਾਲੇ ਬੱਚੇ ਨੇ ਉਹਨਾਂ ਜਿਹਦੇ ਥਿਓਰੈਟिकल ਕਲਾਸਾਂ ਨੇ ਨਾਲ ਹੀ ਸੇਮ ਡੇ ਦੇ ਵਿੱਚ ਪ੍ਰੈਕਟੀਕਲ ਵੀ ਹੁੰਦੇ ਨੇ ਤੇ ਉਹ ਮਰੀਜ਼ਾਂ ਦੇ ਕੋਲੇ ਜਾ ਕੇ ਪ੍ਰੈਕਟੀਕਲ ਉਹ ਹਸਪੀਟਲ ਦੇ ਵਿੱਚ ਹੁੰਦੇ ਨੇ ਹੁਣ ਮੈਂ ਇੱਥੇ ਸਵਾਲ ਮੇਰਾ ਹੈਗਾ ਕਿ ਜੇ ਬੱਚਾ ਪਹਿਲੀ ਕਲਾਸ ਵੀਰੇ 9:00 ਵਜੇ ਤੋਂ 10:00 ਵਜੇ ਤੱਕ ਲਾ ਕੇ ਕਿ 10:00 ਵਜੇ ਤੋਂ 11:00 ਜੇ ਪ੍ਰੈਕਟੀਕਲ ਕਰਨਾ ਫਿਰ ਉਹ ਖੇੜੀ ਤੋਂ ਮਸਤ ਹੋਣਾ ਸਭ ਜਾਇਆ ਕਰੂਗਾ ਉਹ 15 ਕਿਲੋਮੀਟਰ ਦਾ ਡਿਸਟੈਂਸ ਕਵਰ ਕਰਕੇ ਉਸ ਮੈਡੀਕਲ ਕਾਲਜ 'ਚ ਇੱਕ ਪ੍ਰੈਕਟੀਕਲ ਦੀ ਕਲਾਸ ਲਾਉਣ ਲਈ ਜਾਊਗਾ ਜਿਹਦਾ ਆਉਣ ਜਾਣ ਦਾ ਟਾਈਮ ਹੀ ਘੱਟੋ-ਘੱਟ ਘੰਟਾ ਲੱਗਣਾ ਹੈ। ਕੀ ਕਦੇ ਟੈਕਨੀਕਲੀ ਇਹ ਬੰਦਿਆਂ ਨੇ ਇਹਨਾਂ ਨੇ ਕਦੇ ਸੋਚਿਆ ਨਹੀਂ ਹੈਗਾ ਇਹ ਗੱਲ ਨੂੰ? ਕੀ ਕਦੇ ਮੈਨੂੰ ਮੈਨੂੰ ਸਮਝ ਨਹੀਂ ਇਸ ਚੀਜ਼ ਦੀ ਸਾਨੂੰ ਆ ਰਹੀ ਕਿ ਇਹ ਲੋਕ ਕਰ ਕੀ ਰਹੇ ਨੇ ਸਿਰਫ ਮਸਲਾ ਕਿੱਥੇ ਆ ਕਿ ਇੱਕ ਮੈਡੀਕਲ ਕਾਲ ਦਾ ਨਹੀਂ ਪੱਥਰ ਰੱਖਿਆ ਜਾਊਗਾ। ਉਸ ਤੋਂ ਬਾਅਦ ਇਹਦੇ ਤੇ ਇੱਕ ਮੁੱਦਾ ਬਣੂਗਾ। ਕਿਉਂਕਿ ਇਹ ਤੋਂ ਬਾਅਦ ਅਗਲੀ ਸਿਆਸਤ ਇਹ ਵੀ ਹੋਣੀ ਹੈ ਕਿ ਜੀ ਉਥੇ ਦਰਖਤ ਕੱਟੇ ਜਾ ਰਹੇ ਨੇ ਫਿਰ ਇਹ ਕਹਿਣਗੇ ਜੀ ਦੇਖੋ ਸਾਨੂੰ ਐਨਜੀਟੀ ਦੀ ਪਰਮਿਸ਼ਨ ਨਹੀਂ ਮਿਲਦੀ ਜੀ ਸਾਨੂੰ ਇਹ ਬਾਗਬਾਨੀ ਵਿਭਾਗ ਦੀ ਜਗ੍ਹਾ ਜੀ ਇੱਥੇ ਫਲਾਣਾ ਜੀ ਇਸ ਕਰਕੇ ਸਮਾਂ ਨਿਕਲਦਾ ਜਾਊਗਾ ਤੇ ਅਗਲੇ 2 ਸਾਲ ਵੀ ਐਂ ਗੱਪਾਂ ਦੇ ਵਿੱਚ ਪੂਰੇ ਹੋ ਜਾਣਗੇ ਅਸੀਂ ਅੱਜ ਇਸ ਸਟੇਜ ਤੋਂ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇੱਕੋ ਹੈ ਕਿ ਕਿਰਪਾ ਕਰਕੇ ਡਿਪਟੀ ਕਮਿਸ਼ਨਰ ਸੰਗਰੂਰ ਪੰਜਾਬ ਦੇ ਸਿਹਤ ਮੰਤਰੀ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਇਹ ਜ਼ਿਲ੍ਹਾ ਹੈ ਕਿਰਪਾ ਕਰਕੇ ਇੱਥੇ ਸੰਗਰੂਰ ਚ ਮੈਡੀਕਲ ਕਾਲਜ ਬਣਾਓ ਇੱਥੇ ਨਹੀਂ ਪੰਜਾਬ ਦੇ ਜਿਹੜੇ ਹੋਰ 15 ਨੇ ਉਹ ਵੀ ਬਣਾਓ ਪਰੰਤੂ ਟੈਕਨੀਕਲੀ ਜ਼ਰੂਰ ਦੇਖ ਕੇ ਬਣਾਓ ਤੁਸੀਂ ਇਹ ਚੀਜ਼ ਮੈਂ ਫੇਰ ਬਾਰ ਬਾਰ ਕਹਿਣਾ ਕਿ ਐਡੀ ਨਲੈਕੀ ਕਿ ਤੁਸੀਂ 15 ਕਿਲੋਮੀਟਰ ਇੱਕ ਪ੍ਰੈਕਟੀਕਲ ਕਲਾਸ ਲਾਉਣ ਲਈ ਬੱਚਿਆਂ ਨੂੰ ਬੁਲਾਓਗੇ ਤੇ ਮੈਡੀਕਲ ਕਾਲਜ ਦਾ ਇਹ ਮੁੱਦਾ ਹੋਊਗਾ ਅੱਜ ਮੈਂ ਤੁਹਾਡੇ ਜ਼ਰੀਏ ਇਹ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਜੋ ਕਰਨਾ ਹੈ ਮੁੱਦਾ ਨਾ ਬਣਾਓ ਅਸਲ ਚੋਂ ਨੂੰ ਅਮਲ ਚੱਲਿਆਓ ਉਹਨੂੰ ਅਸਲ ਮੈਡੀਕਲ ਕਾਲਜ ਬਣਾਓ ਪਿਛਲੇ 3 ਸਾਲਾਂ ਤੋਂ ਲੋਕ ਸੰਗਰੂਰ ਦੇ ਜਿਹੜੇ ਨੇ ਇਸ ਚੀਜ਼ ਦੀ ਉਡੀਕ ਕਰ ਰਹੇ ਨੇ ਮਸਤੂਣਾ ਸਾਹਿਬ ਇਹ ਕਿ ਅੱਜ ਵੀ ਤੁਸੀਂ ਉੱਥੇ ਜਿਹੜੇ ਬੰਦੇ ਬੈਠੇ ਨੇ ਜਦ ਕਿ ਬਹੁਤ ਆਦ ਦੇ ਵਿੱਚ ਲੋਕਾਂ ਨੂੰ ਸਮਝ ਆ ਗਈ ਤੇ ਉਹ ਉੱਠ ਕੇ ਚਲੇ ਗਏ ਦੇ ਪਰੰਤੂ ਅੱਜ ਵੀ ਮੈਂ ਉਹ ਧਰਨੇ ਵਾਲਿਆਂ ਨੂੰ ਵੀ ਕਹਿਣਾ ਕਿ ਵੀਰ ਮੇਰਿਓ ਤੁਸੀਂ ਉੱਥੇ ਲਾਈ ਬੈਠੋ ਧਰਨਾ ਤੇ ਤੁਸੀਂ ਤੁਹਾਡੇ ਕੋਲ ਤਾਂ ਮੈਡੀਕਲ ਕਾਲਜ ਤੇ ਸਰਸਰ ਸੈਂਟਰ ਦੀ ਗੱਲ ਹੋਈ ਸੀ ਨਾਲ ਕਹਿੰਦੇ ਸੀ ਹਸਪੀਟਲ ਬਣਾਊਗਾ ਭਗਵੰਤ ਮਾਨ ਤੇ ਤੁਸੀਂ ਹੁਣ ਫਿਰ ਤੁਹਾਡਾ ਮੁੱਦਾ ਕਿੱਥੇ ਗਿਆ ਉਹਨਾਂ ਨੂੰ ਮੈਂ ਪੁੱਛਦਾ ਕਿ ਤੁਹਾਡਾ ਮੁੱਦਾ ਕਿੱਥੇ ਗਿਆ ਤੁਸੀਂ ਕੀ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਕਾਲੀਦਲ ਦੇ ਖਿਲਾਫ ਹੀ ਬੋਲਣਾ ਸੀ ਅੱਜ ਜੇ ਭਗਵੰਤ ਮਾਨ ਇੱਥੋਂ ਮਸਤੂਣਾ ਸਾਹਿਬ ਤੋਂ ਜੇ ਖੇੜੀ ਵਿਖੇ ਮੈਡੀਕਲ ਕਾਲਜ ਦੀ 25 ਕਿੱਲੇ ਜ਼ਮੀਨ ਦੀ ਗੱਲ ਕਰਦਾ ਤਾਂ ਕੀ ਮਸਤੂਣਾ ਸਾਹਿਬ ਦੇ ਵਿੱਚ ਜ਼ਮੀਨ ਹੈ ਨਹੀਂ ਜਾਂ ਤੁਸੀਂ ਇੰਨੇ ਵੱਡੇ ਹੋ ਗਏ ਕਿ ਸ਼੍ਰੋਮਣੀ ਕਮੇਟੀ ਨਾਲ ਗੱਲ ਨਹੀਂ ਕਰ ਸਕਦੇ ਅਸੀਂ ਅੱਜ ਫੇਰ ਕਹਿੰਦੇ ਆ ਕਿ ਮੈਡੀਕਲ ਕਾਲਜ ਮਸਤੂਣਾ ਸਾਹਿਬ ਚ ਹੀ ਬਣਨਾ ਚਾਹੀਦਾ ਤੇ ਹਸਪੀਟਲ ਵੀ ਨਾਲ ਹੀ ਬਣਨਾ ਚਾਹੀਦਾ ਤੇ ਜਾਂ ਇਹਨੂੰ ਖੇੜੀ ਵਿਖੇ ਇੱਕ ਮੁੱਦਾ ਬਣਾਇਆ ਜਾਊਗਾ ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈ ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ذریعے ਗੱਲ ਕਹਿਣੀ ਚਾਹਣਾ ਫੇਰ ਕਹਿਣਾ ਕਿ ਕਿਰਪਾ ਕਰਕੇ ਤੇ ਧਿਆਨ ਦਿੱਤਾ ਜਾਵੇ ਤੇ ਇਸ ਤੇ ਮੁੱਦੇ ਤੇ ਵਿਚਾਰ ਕਰਕੇ ਮੈਡੀਕਲ ਕਾਲਜ ਤੇ ਹਸਪੀਟਲ ਨੂੰ ਇਕੱਠਾ ਬਣਾਇਆ ਜਾਵੇ ਤੇ ਮੈਡੀਕਲ ਕਾਲਜ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਪਹਿਲੇ ਤੌਰ ਤੇ ਬਣਾਇਆ ਜਾਵੇ ਹਕੂਕ ਜਿਹੜੇ ਨੇ ਇਹਨਾਂ ਨੇ ਬਣਾਉਣਾ ਕੁਝ ਨਹੀਂ ਅਸਲ 'ਚ ਕੁਝ ਨਹੀਂ ਬਣਾਉਣਾ ਕੱਲਾ ਮੁੱਦਾ ਬਣਾਉਣਾ ਹੈ ਬਸ ਮੁੱਦਾ ਬਣਾਉਣਾ ਹੈ ਕਦੇ ਮੈਡੀਕਲ ਕਾਲਜ ਜਿਹੜਾ ਮਸਤੂਣਾ ਸਾਹਿਬ ਅਨਾਉਂਸ ਕਰਤਾ ਹੁਣ ਕਹਿੰਦੇ ਜੀ ਹਸਪੀਟਲ ਮਸਤੂਣਾ ਸਾਹਿਬ ਅਨਾਉਂਸ ਕਰਤਾ ਫਿਰ ਪਹਿਲਾਂ ਕਹਿੰਦੇ ਸੀ ਮਸਤੂਣਾ ਸਾਹਿਬ ਮੈਡੀਕਲ ਕਾਲਜ ਬਣ ਜੂ ਸੰਗਰੂਰ ਸਿਵਲ ਹਸਪੀਟਲ ਆ ਜਾਊਗਾ ਫਿਰ ਬੇਜਿੱਦ ਇੱਕ ਗੱਲ ਇਹ ਵੀ ਚੱਲੀ ਸੀ ਕਿ ਸੰਗਰੂਰ ਸਿਵਲ ਹਸਪੀਟਲ ਨੂੰ ਸ਼ਿਫਟ ਕਰਕੇ ਮੈਡੀਕਲ ਕਾਲਜ ਇੱਥੇ ਬਣਾ ਦਾਂਗੇ ਮਤਲਬ ਕਿਸੇ ਚੀਜ਼ 'ਚ ਕੋਈ ਕਲੈਰਿਟੀ ਨਹੀਂ ਹੈ ਕਿਸੇ ਚੀਜ਼ 'ਚ ਲੋਕਾਂ ਦੇ ਨਾਲ ਕੋਈ ਡਿਸਕਸ ਜਗਾ ਭਾਈ ਉੱਥੇ ਕਿਉਂ ਨਹੀਂ ਬਣਾਉਂਦੇ ਇਹਹੀ ਮੈਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਕਹਿਣਾ ਮੈਂ ਉਹ ਸੰਗਤ ਨੂੰ ਵੀ ਕਹਿਣਾ ਕਿ ਜਦੋਂ 55 ਕਿਲੇ ਮੇਨ ਰੋਡ ਤੇ ਪੰਜਾਬ ਸਰਕਾਰ ਦੀ ਮਾਲਕੀ ਪਈ ਹੈ ਜਿਹਦਾ ਰੈਵਨਿਊ ਰਿਕਾਰਡ ਦੇ ਵਿੱਚ ਜਦੋਂ ਸੜਕ ਬਣਾਈ ਚੌੜੀ ਹੋਈ ਹੈ ਉਹਦਾ ਰੈਵਨਿਊ ਰਿਕਾਰਡ ਦੇ ਵਿੱਚ ਪੈਸਾ ਜਿਹੜਾ ਉਹ ਪੰਚਾਇਤ ਵਿਭਾਗ ਨੂੰ ਮਿਲਿਆ ਤੇ ਫਿਰ ਉੱਥੇ 55 ਕਿਲੇ ਚੋਂ 25 ਕਿਲੇ ਲੈ ਕੇ ਕਿਉਂ ਨਹੀਂ ਬਣਾਉਂਦੇ ਜਿਹੜਾ ਮੇਨ ਹਾਈਵੇ ਦੇ ਉੱਤੇ ਹੈ ਮਸਲਾ ਤਾਂ ਮੈਂ ਇਹੀ ਤਾਂ ਸਵਾਲ ਹੈ ਉਹਨਾਂ ਦੇ ਲਈ ਮੈਂ ਤਾਂ ਫਿਰ ਇਹ ਕਹਿਣਾ ਕਿ ਹਰ ਵਾਰ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਮੁੱਦਾ ਬਣਾਉਂਦੇ ਹੋ ਅਸੀਂ ਮੁੱਦਾ ਨਹੀਂ ਬਣਾਉਂਦੇ ਅਸੀਂ ਪ੍ਰੈਕਟੀਕਲਿਟੀ 'ਚ ਗੱਲ ਕਰਦੇ ਹਾਂ ਕੱਲ ਨੂੰ ਕੀ ਜਿਹੜੇ ਦਰਖਤ ਕੱਟੇ ਜਾਣਗੇ ਜਾਂ ਉੱਥੇ ਜਿਹੜੀ ਬਾਗਬਾਨੀ ਵਿਭਾਗ ਦੀ ਜਗ੍ਹਾ ਹੈ ਜਦੋਂ ਤੁਸੀਂ ਪਹਿਲੀ ਪੰਜਾਬ ਦੇ ਵਿੱਚ ਤਾਂ ਆਪਾਂ ਨੂੰ ਪਤਾ ਐ এনਵਾਇਰਨਮੈਂਟ ਦਾ ਕੀ ਹਾਲ ਹੈ ਤੇ ਪਹਿਲੀ ਇਹੋ ਜਿਹੇ ਹਾਲਾਤ ਨੇ ਤੇ ਤੁਸੀਂ ਨਵੇਂ ਜਿਹੜੇ ਚੀਜ਼ਾਂ ਹੋਰ ਕਿ ਜਗ੍ਹਾ ਹੈ ਨਹੀਂ ਕਿਸੇ ਪਾਸੇ ਤੇ ਕਾਬਦਾਂ ਜਿਹੜੀ ਸਿੰਘਲਾ ਸਾਹਿਬ ਨੇ ਕੀਤਾ ਸੀ ਉਹ ਉਹ ਕੀ ਕੀਤਾ ਸੀ ਉਹ ਜਗ੍ਹਾ ਲੈ ਲਓ ਭਾਈ ਫਿਰ ਹੁਣ ਸਿੰਘਲਾ ਸਾਹਿਬ ਦੀ ਮੈਂ ਕੱਲ ਹੋਰ ਕਰਨੀ ਚਾਹਣਾ ਕਿ ਉਹਨਾਂ ਨੇ ਵੀ ਪਤਾ ਨਹੀਂ ਸਰਕਾਰਾਂ ਦੇ ਕੀ ਦਿਮਾਗ ਚੱਲਦੇ ਨੇ ਇੱਕ ਉਹਨਾਂ ਨੇ ਵੀ ਉੱਥੇ ਡਿਗਰੀ ਕਾਲਜ ਬਣਾਇਆ ਰੋਸ਼ਨ ਵਾਲੇ ਉਹ ਮੇਨ ਹਾਈਵੇ ਤੋਂ 1.5 ਕਿਲੋਮੀਟਰ ਪਿੱਛੇ ਬਣਾ ਰੱਖਿਆ ਵੀ ਮੈਨੂੰ ਇਹ ਪੁੱਛੋ ਵੀ ਹਾਈਵੇ ਦੇ ਉੱਤੇ ਜਗ੍ਹਾ ਲੈ ਕੇ ਯਾਰ ਕਿਉਂ ਨਹੀਂ ਬਣਾਉਂਦੇ ਜਿੱਥੇ ਸਾਨੂੰ ਬੱਚਿਆਂ ਨੂੰ ਲੋਕਾਂ ਨੂੰ ਫੈਸਿਲਿਟੀ ਚੰਗੀ ਹੋਵੇ ਉੱਥੇ ਬੱਸ ਰੁਕੂ ਫੇ 1.5 ਕਿਲੋਮੀਟਰ ਬੱਚਾ ਤੁਰ ਕੇ ਜਾਊਗਾ ਪ੍ਰਧਾਨ ਜੀ ਪਾਰਟੀ ਦੀ ਮੰਗ ਕੀ ਹੈ ਵੀ ਇਹ ਦੋਨੇ ਚੀਜ਼ਾਂ ਇਕੱਠੀਆਂ ਹੋਣੀਆਂ ਕਹਿੰਦੀਆਂ ਨੇ ਇੱਕ ਕੱਟ ਪਾਰਟੀ ਦੇ ਮਸਤੂਆਣੇ ਹੀ ਬਣਨੇ ਚਾਹੀਦੇ ਨੇ ਪਾਰਟੀ ਦੀ ਮੰਗ ਵੱਡੀ ਇਹ ਹੈ ਸਾਡੀ ਕਿ ਮੈਡੀਕਲ ਕਾਲਜ ਤੇ ਹਸਪੀਟਲ ਇਕੱਠਾ ਬੰਨਣਾ ਚਾਹੀਦਾ ਦੂਜੀ ਮੰਗ ਇਹ ਹੈ ਕਿ ਮਸਤੂਣਾ ਸਾਹਿਬ ਦੇ ਵਿੱਚ ਬਣਾਉਣਾ ਚਾਹੀਦਾ ਕਿਉਂਕਿ ਜੇ ਪਹਿਲਾ ਅਨਾਉਂਸਮੈਂਟ ਕੀਤਾ ਜਿਸ ਮੁੱਦੇ ਦੇ ਉੱਤੇ ਅਕਾਲੀ ਦਲ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਭੰਡਿਆ ਜਾ ਰਿਹਾ ਸੀ ਅਸੀਂ ਕਹਿਣਾ ਕਿ ਉਸੇ ਜਗ੍ਹਾ ਸੰਗਤ ਦੀ ਭਾਵਨਾਵਾਂ ਵੀ ਉੱਥੇ ਬਣਾਉਂਦੀਆਂ ਨੇ ਪਰ ਮੈਂ ਉਸ ਤੋਂ ਹੀ ਵੱਡੀ ਗੱਲ ਇਹ ਹੈ ਕਿ ਟੈਕਨੀਕਲੀ ਜਿਹੜੀ ਚੀਜ਼ ਵਾਇਬਲ ਹੈ ਟੈਕਨੀਕਲੀ ਤੁਸੀਂ ਇੱਕ ਮੈਡੀਕਲ ਕਾਲਜ ਬਣਾ ਰਹੇ ਹੋ ਇਹਨੂੰ ਮੁੱਦਾ ਨਾ ਬਣਾਓ ਯਾਰ ਕੱਲਾ ਕੱਲਾ ਚੋਣਾਂ ਦਾ ਮੁੱਦਾ ਨਾ ਰੇ ਐਕਚੁਅਲ 'ਚ ਮੈਡੀਕਲ ਕਾਲਜ ਬਣਨੇ ਚਾਹੀਦੇ ਨੇ ਸਾਡਾ ਤਾਂ ਆ ਮਸਲਾ ਹੈ ਕਿ ਇਹ ਕੱਲਾ ਸੰਗਰੂਰ ਨਹੀਂ ਪੂਰੇ ਪੰਜਾਬ 'ਚ ਬਣਨੇ ਚ the medical study studies no medicine.